ਸਤਿ ਸ਼੍ਰੀ ਅਕਾਲ ਜੀ, Simran boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਐਂਡ ਵਿੱਚ ਬਹੁਤ ਹੀ ਪਿਆਰੇ ਪਿਆਰੇ ਸੂਟ ਲਾਏ ਹੋਏ ਆ ਜਿਹੜੇ ਬਹੁਤ ਘੱਟ ਰੇਟ 'ਚ ਹੈ ਜੀ। ਸਾਰੇ ਸੂਟ ਤੁਹਾਨੂੰ ਦੋ ਹਜ਼ਾਰ ਤੋਂ ਥੱਲੇ ਹੀ ਮਿਲਣਗੇ ਜੀ, ਪਰ ਸੂਟਾਂ ਦੀ ਕੁਆਲਿਟੀ ਬਹੁਤ ਵਧੀਆ, ਬੁਟੀਕ ਸਟਾਈਲ ਸੂਟ ਹੈ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ। ਸ਼ਰਟ ਤੁਹਾਨੂੰ ਮਿਲੂਗੀ ਜੀ ਔਰਗੈਂਜਾ ਦੀ ਤੇ ਪਿਓਰ ਚਨੋ ਸ਼ਿਫੋਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਾਟਮ ਤੁਹਾਨੂੰ ਕਾਟਨ ਦੀ ਮਿਲੂਗੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਗਰਮੀਆਂ ਵਾਲੇ ਸੂਟ ਹੈ, ਪਾਰਟੀ ਵੇਅਰ ਸੂਟ ਹੈ। ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜੂਗੇ ਜੇ, ਰੇਟ ਹੈਗਾ ਓਨਲੀ ਦੋ ਹਜ਼ਾਰ। ਪੂਰੀ ਹੈਵੀ ਸ਼ਰਟ ਮਿਲੂਗੀ, pink colour, baby pink colour ਹੈ ਜੀ। ਉਸ ਤੋਂ ਬਾਅਦ ਜੀ ਅਗਲੇ ਸੂਟ ਚੈੱਕ ਕਰੋ ਜੀ, ਜਿਹੜੇ ਅੱਜ ਕੱਲ੍ਹ ਡਿਜੀਟਲ ਰੀਜਨਲ ਪਸ਼ਮੀਨੇ ਦੇ ਸੂਟ ਹੈ ਜੀ। ਪਸ਼ਮੀਨਾ ਸਿਲਕ ਟੂ ਟੋਨ ਸੂਟ ਹੈ ਜੀ। ਇਹਦੇ ਵਿੱਚ ਆਪਾਂ ਨੂੰ ਨਾ ਟੂ ਟੋਨ ਮਤਲਬ ਦੋ ਸ਼ੇਡ ਦੀ ਸ਼ਾਈਨਿੰਗ ਪਊਗੀ ਜੀ, ਜਿਵੇਂ ਤੁਸੀਂ ਪਿੱਕ 'ਚ ਤੁਹਾਨੂੰ ਬਿਲਕੁਲ ਕਲੀਅਰ ਦਿਖ ਰਿਹਾ ਜੀ। ਬਹੁਤ ਹੀ ਵਧੀਆ ਪਸ਼ਮੀਨਾ ਹੈ ਜੀ, ਇਹ ਵਰਕ ਕਰਾਉਣ ਦੇ ਕੰਮ ਆਉਂਦਾ ਜੀ। ਬਹੁਤ ਹੀ ਵਧੀਆ ਸੂਟ ਰੈਡੀ ਹੁੰਦਾ ਜੇ ਇਹਨੂੰ ਆਪਾਂ ਵਰਕ ਕਰਵਾ ਕੇ, ਹੈਂਡ ਵਰਕ ਕਰਾ ਲਓ, ਮਸ਼ੀਨ ਵਰਕ ਕਰਾ ਲਓ, ਚਾਹੇ ਆਪਾਂ ਐਦਾਂ ਹੀ ਪਾ ਲਓ, ਇਹ ਸੂਟ ਦੀ ਤਾਂ ਵੀ ਲੁੱਕ ਬਹੁਤ ਵਧੀਆ ਆਉਂਦੀ ਹੈ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ ਅਠਾਰਾਂ ਸੌ ਪੰਤਾਲੀ, ਅਠਾਰਾਂ ਸੌ ਪੰਤਾਲੀ ਵਿਦ ਸ਼ਿਪਿੰਗ ਹੈ ਜੀ। ਕੋਈ ਸ਼ਿਪਿੰਗ ਤੁਹਾਤੋਂ ਅਲੱਗ ਤੋਂ ਨਹੀਂ ਲਈ ਜਾਊਗੀ ਜੀ, ਵਿਦ ਸ਼ਿਪਿੰਗ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਪਿਆਰੇ ਕਲਰ ਹੈ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਹੈਗਾ ਜੀ ਪਿਓਰ ਜਾਰਜੱਟ ਦਾ। ਪਿਓਰ ਜਾਰਜੱਟ ਦਾ ਤੁਹਾਨੂੰ ਡਿਜੀਟਲ ਪ੍ਰਿੰਟ ਟੌਪ ਮਿਲੂਗਾ ਜੀ, ਬਹੁਤ ਹੀ ਪਿਆਰਾ। ਪਲੇਨ ਕਰੇਵ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਚਨੂਨ ਸ਼ਿਫੋਨ ਦਾ ਡਿਜੀਟਲ ਪ੍ਰਿੰਟ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ ਇਕਵੰਜਾ ਸੌ ਪੰਜਾਹ, ਇਕਵੰਜਾ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਜਿਵੇਂ ਹੁਣ ਅੱਗੇ ਗਰਮੀ ਸਟਾਰਟ ਹੋ ਜਾਣੀ, ਪਾਰਟੀ ਵੇਅਰ ਸੂਟ ਹੈ ਜੀ, ਉਹਨਾਂ ਲਈ ਇਹ ਸੂਟ ਬਹੁਤ ਹੀ ਬੈਸਟ ਹੈ ਜੀ। ਕਲਰ ਚਾਰਟ ਬਹੁਤ ਵਧੀਆ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਇਹ ਸੂਟ ਕਿਸੇ ਦੇ ਫੋਰਨ ਜਾਣੇ ਆ ਜੀ, ਜਿਨ੍ਹਾਂ ਲਈ ਅਸੀਂ ਸ਼ੋਪਿੰਗ ਕਰੀ ਆ, ਇਹ ਸੂਟ ਫੋਰਨ ਜਾਣੇ ਆ ਜੀ। ਬਹੁਤ ਹੀ ਵਧੀਆ ਸੂਟ ਹੈ ਜੀ। ਤੁਹਾਨੂੰ ਕਲਰ ਤਾਂ ਦਿਖਾਏ ਆ ਜੀ, ਉਹਨਾਂ ਨੇ ਉੱਧਰ ਕੋਈ ਫੰਕਸ਼ਨ ਕਰਨਾ, ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਲਈ ਗਿਫਟ ਲਏ ਆ। ਉਹਨਾਂ ਨੇ ਕਲਰ ਚੋਇਸ ਥੋੜ੍ਹੀ ਥੋੜ੍ਹੀ ਦੇਤੀ ਸੀਗੀ ਜੀ, ਬਾਕੀ ਅਸੀਂ ਕਲਰ ਆਪਣੀ ਮਰਜ਼ੀ ਤੇ ਲਾਤੇ। ਥੋੜ੍ਹਾ ਉਹਨਾਂ ਨੇ ਸਾਨੂੰ ਏਜ ਦਾ ਆਈਡੀਆ ਦੇਤਾ ਸੀਗਾ। ਮੈਂ ਮੈਨੂੰ ਤੁਹਾਨੂੰ ਦਿਖਾਉਣ ਦਾ ਮਤਲਬ ਇਹ ਆ ਕਿ ਤੁਸੀਂ ਵੀ ਬਾਏ ਕਰ ਸਕਦੇ ਆ ਇੱਦਾਂ ਦੇ ਸੂਟ। ਬਾਏ ਨਹੀਂ, ਆਪਾਂ ਸੂਟਾਂ ਬਾਰੇ ਥੋੜ੍ਹੀ ਆਪਾਂ ਨੂੰ ਨੌਲੇਜ ਜ਼ਰੂਰ ਮਿਲ ਜਾਂਦੀ ਹੈ ਕਿ ਅੱਜ ਇੱਦਾਂ ਦੇ ਸੂਟਾਂ ਦਾ ਟਰੈਂਡ ਹੈ ਜੀ। ਸਾਰੀਆਂ ਭੈਣਾਂ ਨੇ ਜ਼ਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਇਹ ਸਾਰੇ ਸੂਟ ਜੀ, ਜਿੰਨੇ ਵੀ ਸੂਟ ਹੈ, ਸੱਤ ਸੂਟ, ਸੱਤੇ ਸੂਟ ਇਹ ਇੱਕੋ ਭੈਣ ਦੇ ਆ। ਉਹਨੇ ਬਾਹਰ ਕੋਈ ਫੰਕਸ਼ਨ ਕਰ ਰਹੀ ਆ, ਉਹਨੇ ਆਪਣੇ ਰਿਸ਼ਤੇਦਾਰਾਂ ਨੂੰ ਗਿਫਟ ਦੇਣੇ ਆ। ਉਹਨਾਂ ਨੇ ਦੱਸਿਆ ਸੀ ਕਿ ਐਨੀ ਕੁ ਰੇਂਜ ਹੈ, ਇੱਦਾਂ ਇੱਦਾਂ ਦੇ ਸੂਟ ਸਾਨੂੰ ਚਾਹੀਦੇ ਆ।
ਤਾਂ ਅਸੀਂ ਉਹਨਾਂ ਨੂੰ ਸੂਟ ਭੇਜਣੇ ਆ ਜੀ। ਮੈਨੂੰ ਮੈਂ ਲੱਗੇ ਮੈਨੂੰ ਲੱਗਿਆ ਕਿ ਤੁਹਾਨੂੰ ਵੀਡੀਓ 'ਚ ਦਿਖਾ ਦਾਂ, ਪੁੱਛਾਂ ਕਿ ਤੁਹਾਨੂੰ ਕਿਵੇਂ ਦੇ ਲੱਗੇ ਜੀ। ਬਹੁਤ ਪਿਆਰੇ ਸੂਟ ਹੈ ਜੀ, ਸੂਟਾਂ ਦੇ ਕਿਆ ਕਹਿਣੇ, ਕਢਾਈ ਤੋਂ ਹਟ ਕੇ, ਹੈ ਨਾ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੂਟਾਂ ਦੇ ਟਿਸ਼ੂ ਸਿਲਕ ਦਾ ਤੁਹਾਨੂੰ ਸੂਟ ਮਿਲੂਗਾ ਜੀ, ਬਹੁਤ ਹੀ ਪਿਆਰਾ। ਕਰੇਵ ਦੀ ਤੁਹਾਨੂੰ ਬਾਟਮ ਮਿਲੂਗੀ, ਦੁਪੱਟਾ ਤੁਹਾਨੂੰ ਪਿਓਰ ਟਿਸ਼ੂ ਦਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਅਠਾਹਠ ਸੌ ਸੱਤਰ ਰੁਪਈਆ, ਅਠਾਹਠ ਸੌ ਸੱਤਰ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਸੂਟ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣੇ ਆ। ਕਲਰ ਚਾਰਟ ਦੇ ਕਿਆ ਕਹਿਣੇ, ਇੰਨੇ ਪਿਆਰੇ ਕਲਰ ਹੈ ਜੀ। ਨਾ ਇਹ ਬਹੁਤਾ ਆਪਾਂ ਇਹਨੂੰ ਹੈਵੀ ਸੂਟ ਕਹਿ ਸਕਦੇ ਹਾਂ, ਨਾ ਬਹੁਤਾ ਲਾਈਟ ਕਹਿ ਸਕਦੇ ਹਾਂ। ਬਹੁਤ ਹੀ ਪਿਆਰਾ ਵਰਕ ਹੋਇਆ ਵਾ। ਇਸ ਇਹ ਸੂਟ ਦੇਖ ਕੇ ਤੁਹਾਨੂੰ ਖੁਦ ਵੀ ਤੁਸੀਂ ਕੋਈ ਵਰਕ ਕਰਾਉਣਾ ਤਾਂ ਤੁਹਾਨੂੰ ਕੁਛ ਨਾ ਕੁਛ ਆਈਡੀਆ ਜ਼ਰੂਰ ਮਿਲ ਸਕਦਾ ਜੀ, ਕਿਉਂਕਿ ਕਈ ਵਾਰ ਹੁੰਦਾ ਕਿ ਆਪਾਂ ਨੂੰ ਸਮਝ ਨਹੀਂ ਆਉਂਦਾ ਕਿ ਅਸੀਂ ਇਹ ਸੂਟ ਲਿਆ, ਇਹਦੇ 'ਤੇ ਕਿਹੜਾ ਵਰਕ ਕਰਾਈਏ। ਚਾਹੇ ਤੁਸੀਂ ਕਿਤੇ ਵੀ ਕਰਾਉਣਾ, ਮਨ ਮੈਂ ਨਹੀਂ ਕਹਿੰਦੀ ਮੇਰੇ ਕੋਲ ਕਰਾਉਣਾ, ਪਰ ਤੁਹਾਨੂੰ ਆਈਡੀਆ ਮਿਲ ਜੂਗਾ ਜੀ। ਤੁਸੀਂ ਆਪਣੇ ਜੋ ਤੁਹਾਡੇ ਬੁਟੀਕ ਵਾਲੇ ਆ, ਉਹਨਾਂ ਨੂੰ ਤੁਸੀਂ ਦੱਸ ਕੇ ਆਪਣਾ ਸੂਟ ਇੱਦਾਂ ਰੈਡੀ ਕਰਵਾ ਸਕਦੇ ਆ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਵਧੀਆ ਸੂਟ ਹੈ, ਬਹੁਤ ਘੱਟ ਰੇਟ 'ਚ ਹੈ ਜੀ। ਸੂਟ ਮਿਲੂਗਾ ਤੁਹਾਨੂੰ, ਪੰਜ ਮੀਟਰ ਦੀ ਕੱਟ ਮਿਲੂਗੀ ਜੀ ਮਸਲੀਨ ਦੀ, ਅਤੇ ਉੱਪਰ ਬਹੁਤ ਵਧੀਆ ਥਰੈਡ ਵਰਕ ਹੋਇਆ ਵੈ, ਵੀ ਨੈਕ ਗਲਾ ਬਣਿਆ ਹੋਇਆ ਜੀ। ਦੁਪੱਟਾ ਵੀ ਤੁਹਾਨੂੰ ਬਹੁਤ ਵਧੀਆ ਮਿਲੂਗਾ ਜੀ ਔਰਗੈਂਜਾ ਦਾ, ਔਰਗੈਂਜਾ ਦਾ ਤੁਹਾਨੂੰ ਦੁਪੱਟਾ ਮਿਲੂਗਾ। ਦੁਪੱਟੇ 'ਤੇ ਪੂਰਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਕੱਟ ਵਰਕ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਓਨਲੀ ਨੌ ਸੌ ਅਠਤਾਲੀ ਰੁਪਈਆ। ਨੌ ਸੌ ਅਠਤਾਲੀ ਰੁਪਏ ਵਿੱਚ ਤੁਹਾਨੂੰ ਅਸੀਂ ਇੰਨਾ ਪਿਆਰਾ ਸੂਟ ਦੇ ਰਹੇ ਹਾਂ। ਸੂਟ ਚੈੱਕ ਕਰੋ ਜੀ, ਕਿੰਨਾ ਪਿਆਰਾ ਏ। ਸਕਰੀਨ 'ਤੇ ਜਿਹੜਾ ਨੰਬਰ ਸ਼ੋਅ ਹੋ ਰਿਹਾ ਜੀ, ਉਹ ਮੇਰਾ WhatsApp number ਹੈ। ਇਸ ਨੰਬਰ 'ਤੇ ਤੁਸੀਂ ਪਿਕ ਸੈਂਡ ਕਰ ਸਕਦੇ ਆ, ਮੈਸੇਜ ਭੇਜ ਸਕਦੇ ਆ, ਜਾਂ ਤੁਸੀਂ ਕਾਲ ਕਰਨੀ ਆ ਤਾਂ ਵੀ ਇਸੀ ਨੰਬਰ 'ਤੇ ਤੁਸੀਂ ਕਰ ਸਕਦੇ ਆ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਅਗਲੇ ਸੂਟ ਹੈਗੇ ਆ ਜੀ ਪਸ਼ਮੀਨੇ ਦੇ। ਪਸ਼ਮੀਨੇ ਦਾ ਸੂਟ ਹੈ ਜੀ। ਸੂਟ ਦਾ ਕਲਰ ਦੇਖੋ ਕਿੰਨਾ ਪਿਆਰਾ ਹੈ ਜੀ। ਪਸ਼ਮੀਨੇ ਦਾ ਤੁਹਾਨੂੰ ਸੂਟ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਸਤਾਰਾਂ ਸੌ ਨੜਿਨਵੇਂ। ਸਤਾਰਾਂ ਸੌ ਨੜਿਨਵੇਂ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਸੂਟ ਮਿਲੂਗਾ ਜੀ ਪਸ਼ਮੀਨੇ ਦਾ। ਸੂਟਾਂ ਦੇ ਕਿਆ ਕਹਿਣੇ, ਇੱਕ ਤੋਂ ਇੱਕ ਸੂਟਾਂ ਦੇ ਕਲਰ ਹੈ ਜੀ। ਕਲਰ ਚੈੱਕ ਕਰੋ ਜੀ, ਬਹੁਤ ਹੀ ਵਧੀਆ ਜੈਲੋ ਆ ਜੀ, ਮਸਟਰਡ ਜਿਹਾ ਕਲਰ। ਕਲਰ ਕੰਟਰਾਸਟ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ, ਇੰਨਾ ਸੋਹਣਾ ਕਲਰ ਹੈ ਨਾ, ਸੂਟਾਂ ਦੇ ਕਿਆ ਕਹਿਣੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਸਤਾਰਾਂ ਸੌ ਨੜਿਨਵੇਂ। ਜਿਹੜਾ ਤੁਸੀਂ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ ਪਸ਼ਮੀਨੇ ਦੇ। ਸੂਟਾਂ ਦਾ ਡਿਜ਼ਾਈਨ ਅਤੇ ਲੁੱਕ ਬਿਲਕੁਲ ਅਲੱਗ ਆਊਗੀ ਜੀ। ਇੰਨੀ ਸੋਹਣੀ ਪਸ਼ਮੀਨੇ 'ਤੇ ਸ਼ਾਈਨਿੰਗ ਹੈ ਨਾ, ਬਹੁਤ ਜ਼ਿਆਦਾ ਸੋਹਣੀ।
ਅਗਲੇ ਸੂਟ ਵੀ ਪਸ਼ਮੀਨੇ ਦੇ ਆ ਜੀ, ਚੈੱਕ ਕਰੋ। ਇਹ ਵੀ ਸੂਟ ਤੁਹਾਨੂੰ ਪਸ਼ਮੀਨੇ ਦੇ ਮਿਲਣਗੇ। ਇਹ ਕੰਟਰਾਸਟ ਸੂਟ ਹੈ ਜੀ, ਇਹ ਆਫ ਚਲਾਏ ਵੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਪੰਦਰਾਂ ਸੌ ਅਠਤਾਲੀ, ਪੰਦਰਾਂ ਸੌ ਅਠਤਾਲੀ ਸੂਟ ਦਾ ਪ੍ਰਾਈਜ਼ ਹੈ ਜੀ। ਚੈੱਕ ਕਰੋ ਜੀ, ਪੂਰੀ ਤੁਹਾਨੂੰ ਖੁੱਲੀ ਡੁੱਲੀ ਸ਼ਾਲ ਮਿਲੂਗੀ ਜੀ। ਲੈਂਥ ਤੁਸੀਂ ਸ਼ਰਟ ਦੀ ਜਿੰਨੀ ਮਰਜ਼ੀ ਬਣਾ ਸਕਦੇ ਆ, ਤੁਹਾਨੂੰ ਉੱਪਰੋਂ ਨੀਚੋਂ ਫੋਲਡ ਕਰਨਾ ਪਊਗਾ, ਪਰ ਲੈਂਥ ਜਿੰਨੀ ਮਰਜ਼ੀ ਬਣਾਓ ਜੀ, ਜਿੰਨੇ ਮਰਜ਼ੀ ਤੁਸੀਂ ਲੰਬੇ ਆ, ਪੂਰੀ ਲੈਂਥ ਆਊਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਪੰਦਰਾਂ ਸੌ ਅਠਤਾਲੀ, ਪੰਦਰਾਂ ਸੌ ਅਠਤਾਲੀ ਵਿੱਚ ਤੁਹਾਨੂੰ ਬਹੁਤ ਹੀ ਪਿਆਰੇ ਸੂਟ ਘਰ ਬੈਠਿਆਂ ਨੂੰ ਮਿਲਣਗੇ ਜੀ। ਚੈੱਕ ਕਰੀ ਜਾਓ ਜੀ। ਜਿਵੇਂ ਨਿਊ ਮੈਰਿਡ ਹੁੰਦੇ ਆ ਨਾ, ਕਿਤੇ ਕਿਤੇ ਆਪਾਂ ਨੂੰ ਗਰਮ ਸੂਟ ਵੀ ਪਾਉਣੇ ਪੈਣੇ, ਜਿਹੜੇ ਹਿਸਾਬ ਨਾਲ ਠੰਡ ਹੈ ਜੀ, ਜਾਂ ਠੰਡ ਅਗਲੇ ਸਾਲ ਵੀ ਆਉਣੀ, ਆਪਾਂ ਬਾਏ ਕਰਕੇ ਰੱਖ ਸਕਦੇ ਹਾਂ, ਹੈ ਨਾ। ਬਹੁਤ ਹੀ ਪਿਆਰੇ ਸੂਟ ਹੈ ਜੀ। ਇਹ ਸੂਟ ਦਾ ਰੇਟ ਬਹੁਤ ਘੱਟ ਲਾਇਆ ਵਾ ਹੁਣ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਵਧੀਆ ਤੁਹਾਨੂੰ ਬਿੱਗ ਪਨੇ ਦਾ ਸੂਟ ਮਿਲੂਗਾ ਜੀ, ਗਲਾਸ ਸਿਮਰ ਦਾ ਸਾਢੇ ਤਿੰਨ ਮੀਟਰ ਦਾ ਸੂਟ ਮਿਲੂਗਾ ਜੀ। ਬਾਟਮ ਤੇ ਵੀ ਵਰਕ ਹੋਇਆ ਵਾ ਬਹੁਤ ਹੀ ਵਧੀਆ, ਤੇ ਬਾਟਮ ਤੇ ਤੁਹਾਨੂੰ ਵਰਕ ਮਿਲੂਗਾ। ਦੁਪੱਟਾ ਤੁਹਾਨੂੰ ਔਰਗੈਂਜਾ ਦਾ ਮਿਲੂਗਾ, ਹੈਵੀ ਜਾਲ ਬਣਿਆ ਹੋਇਆ ਦੁਪੱਟੇ 'ਚ ਤੇ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਗਿਆਰਾਂ ਸੌ ਅਠਤਾਲੀ, ਗਿਆਰਾਂ ਸੌ ਅਠਤਾਲੀ ਵਿੱਚ ਤੁਹਾਨੂੰ ਇੰਨਾ ਹੈਵੀ ਸੂਟ ਦੇ ਰਹੇ ਹਾਂ। ਸੂਟ ਚੈੱਕ ਕਰੀ ਜਾਓ ਜੀ ਨਾਲ ਦੀ ਨਾਲ, ਕਲਰ ਤੇ ਸੂਟ ਬਹੁਤ ਹੀ ਪਿਆਰੇ ਸੂਟ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਪੰਜ ਮੀਟਰ ਪਿਓਰ ਨੈਚੁਰਲ ਕਰੇਵ ਦਾ ਸੂਟ ਹੈ। ਬਹੁਤ ਸੋਹਣਾ ਨੈਕ ਬਣਿਆ ਹੋਇਆ, ਦੇਖੋ ਨੈਕ ਕਿੰਨਾ ਹੈਵੀ ਆ, ਦੁਪੱਟੇ ਤੇ ਕੱਟ ਵਰਕ ਬਣਿਆ ਹੋਇਆ ਜੀ। ਮੋਰ ਪੰਖੀਆ ਜਿਹਾ ਸੂਟ ਦਾ ਕਲਰ ਹੈ, ਬਹੁਤ ਹੀ ਪਿਆਰਾ ਕਲਰ ਹੈ ਜੀ। ਜੋ ਤੁਹਾਨੂੰ ਪਿੱਕ 'ਚ ਦੁਖ ਦਿਖ ਰਿਹਾ, ਇਹੀ ਕਲਰ ਤੁਹਾਡੇ ਤੱਕ ਜਾਊਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਇੱਕ ਹਜ਼ਾਰ ਅਠਤਾਲੀ, ਇੱਕ ਹਜ਼ਾਰ ਅਠਤਾਲੀ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ। ਅਗਲਾ ਸੂਟ ਚੈੱਕ ਕਰੋ ਜੀ, ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਗਾਜਰੀ ਕਲਰ ਹੈ ਜੀ, ਗ੍ਰੀਨ ਕਲਰ ਹੈ, ਗ੍ਰੀਨ ਵੀ ਨਹੀਂ ਹੈ, ਆਪਾਂ ਇਹਨੂੰ ਡਾਰਕ ਗ੍ਰੀਨ ਨਹੀਂ ਕਹਿ ਸਕਦੇ, ਲਾਈਟ ਜਿਹਾ ਹੈ ਜੀ, ਕਿਵੇਂ ਕਹਾਂ ਮੈਂ ਤੁਹਾਨੂੰ, ਮੋਰ ਪੰਖੀਆ ਜਿਹਾ ਕਲਰ ਹੈ ਜੀ, ਔਰੇਂਜ ਕਲਰ ਬਹੁਤ ਹੀ ਪਿਆਰਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਇੱਕ ਹਜ਼ਾਰ ਅਠਤਾਲੀ, ਇੱਕ ਹਜ਼ਾਰ ਅਠਤਾਲੀ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਸੂਟ ਮਿਲੂਗਾ। ਇਹ ਕਲਰ ਹੈਗਾ ਜੀ ਫੌਜੀ ਰੰਗਾ ਜਿਹਾ, ਜਿਵੇਂ ਫੌਜੀਆਂ ਦੀ ਡਰੈਸ ਹੁੰਦੀ ਆ। ਕਲਰ ਚੈੱਕ ਕਰੀ ਜਾਓ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਜੀ। ਦੁਪੱਟਾ ਤੁਹਾਨੂੰ ਚਨੌਨ ਦਾ ਮਿਲੂਗਾ, ਕੱਟ ਵਰਕ ਹੋਇਆ ਵਾ ਦੁਪੱਟੇ ਤੇ, ਫ੍ਰੀ ਸ਼ਿਪਿੰਗ ਹੈ ਜੀ। ਇਸੀ ਰੇਟ ਵਿੱਚ ਸੂਟ ਤੁਹਾਡੇ ਘਰ ਤੱਕ ਜਾਊਗਾ ਜੀ, ਕੋਈ ਸ਼ਿਪਿੰਗ ਤੁਹਾਤੋਂ ਅਲੱਗ ਤੋਂ ਨਹੀਂ ਲਈ ਜਾਂਦੀ। ਇਹ ਸੂਟ ਦੇਖੋ ਜੀ, ਇਹ ਸੂਟ ਸਿਰਾ ਕਰਾਉਣਗੇ ਜੀ। ਕਾਟਨ ਦੇ ਸੂਟ ਹੈ ਜਿਹੜੇ ਕਿ ਹੁਣ ਨਵੇਂ ਪ੍ਰਿੰਟ ਆਏ ਆ ਜੀ ਕਾਟਨ ਦੇ, ਕਿਉਂਕਿ ਸਾਡੇ ਕੋਲ ਜੀ ਗਰਮੀ ਵਾਲਾ ਕੱਪੜਾ ਸ਼ੁਰੂ ਹੋ ਗਿਆ ਜੀ। ਜੈਪੁਰੀ ਕਾਟਨ, ਜੈਪੁਰੀ ਪ੍ਰਿੰਟ, ਬਹੁਤ ਹੀ ਪਿਆਰੀ ਕਾਟਨ ਹੈ ਜੀ। ਤੁਸੀਂ ਕਾਟਨ ਦੇ ਕਿਆ ਕਹਿਣੇ, ਇੰਨੀ ਸੋਫਟ। ਤੇ ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਪੰਤਾਲੀ, ਅੱਠ ਸੌ, ਸੌਰੀ, ਅੱਠ ਸੌ ਪਝੱਤਰ ਹੈ, ਸੌਰੀ, ਪੰਤਾਲੀ ਮੇਰੇ ਤੇ ਗਲਤੀ ਨਾਲ ਕਹਿ ਹੋ ਗਿਆ ਜੀ। ਅੱਠ ਸੌ ਪਝੱਤਰ ਸੂਟ ਦਾ ਪ੍ਰਾਈਜ਼ ਹੈ ਜੀ। ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਚੱਕ ਲਓ ਨਾਲ ਦੀ ਨਾਲ ਜੀ, ਕਿਉਂਕਿ ਇਹ ਸਟਾਕ ਸਾਡੇ ਕੋਲ ਬਿਲਕੁਲ ਨਹੀਂ ਰਹਿਣਾ। ਦੋ ਦਿਨ ਤੇ ਬਾਅਦ ਤਾਂ ਇਹ ਸਟਾਕ ਇੱਕ ਵੀ ਸੂਟ ਨਹੀਂ ਰਹਿਣਾ, ਕਿਉਂਕਿ ਜਿਹੜੀਆਂ ਮੇਰੀਆਂ ਭੈਣਾਂ ਨੇ ਮਤਲਬ ਸਾਡੇ ਕੋਲ ਆਰਡਰ ਚੱਲ ਰਹੇ ਆ, ਬਾਹਰ ਬੈਠੀਆਂ ਭੈਣਾਂ ਦੇ ਸੂਟ ਰੈਡੀ ਹੋ ਰਹੇ ਆ।
ਬਾਹਰ ਬੈਠੀਆਂ ਭੈਣਾਂ ਦੇ ਸੂਟ ਰੈਡੀ ਹੋ ਰਹੇ ਆ, ਉਹ ਨਾਲ ਦੀ ਨਾਲ ਸੂਟ ਸਿਲੈਕਟ ਕਰਕੇ ਰੱਖ ਲੈਂਦੀਆਂ ਕਿ ਸਾਡਾ ਇਹ ਵੀ ਸੂਟ ਰੈਡੀ ਕਰ ਦਿਓ। ਇਸ ਕਰਕੇ ਮੇਰੀਆਂ ਭੈਣਾਂ ਨੇ ਨਾਲ ਦੀ ਨਾਲ ਸਕਰੀਨਸ਼ਾਟ ਲੈਣੇ ਆ। ਮੈਨੂੰ ਕੋਈ ਫਰਕ ਨਹੀਂ ਜੀ, ਜਿਹਦੀ ਵੀ ਜਿਹਦਾ ਸਕਰੀਨਸ਼ਾਟ ਮੇਰੇ ਕੋਲ ਪਹਿਲਾਂ ਆ ਗਿਆ, ਜਿਹਦਾ ਮੈਸੇਜ ਆ ਗਿਆ, ਸੂਟ ਮੈਂ ਉਹਨਾਂ ਨੂੰ ਰੱਖਦੀ ਹਾਂ ਜੀ। ਮੈਂ ਕਦੇ ਵੀ ਇਹ ਫਰਕ ਨਹੀਂ ਕਰਿਆ ਵੀ ਇਹਨੂੰ ਮੈਂ ਜਾਣਦੀ ਹਾਂ, ਮੈਂ ਇਹਨੂੰ ਦੇਣਾ, ਉਹ ਮੈਨੂੰ ਜਾਣਦੇ ਨਹੀਂ, ਮੈਂ ਉਹਨਾਂ ਨੂੰ ਕੋਈ ਗੱਲ ਨਹੀਂ, ਮੈਂ ਇੱਦਾਂ ਕਹਿ ਦਿੰਦੀ ਹਾਂ ਵੀ ਨਹੀਂ, ਇਹ ਸੂਟ ਸਟਾਕ ਖਤਮ ਹੋ ਗਿਆ। ਨਹੀਂ ਜੀ, ਇਮਾਨਦਾਰੀ ਨਾਲ ਕੰਮ ਕਰਿਆ ਹੁਣ ਤੱਕ, ਅੱਗੇ ਵੀ ਕਰਨਾ, ਕਿਉਂਕਿ ਤੁਸੀਂ ਜਿਹਦਾ ਮੈਸੇਜ ਮੇਰੇ ਕੋਲ ਸਕਰੀਨਸ਼ਾਟ ਪਹਿਲਾਂ ਆ ਗਿਆ ਜੀ, ਮੈਂ ਉਹਦਾ ਸੂਟ ਚੱਕ ਕੇ ਰੱਖ ਦੇਣਾ, ਠੀਕ ਹੈ ਜੀ। ਇਸ ਕਰਕੇ ਪਿੱਕਾਂ ਦੇਖਦੀ ਸਾਰ ਹੀ ਸਕਰੀਨਸ਼ਾਟ ਲਈ ਜਾਓ, ਭੇਜੀ ਜਾਓ ਜੀ। ਬਹੁਤ ਪਿਆਰੀ ਕਾਟਨ ਹੈ, ਕੈਂਬਰਿਕ ਕਾਟਨ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਸੂਟਾਂ ਦੇ ਕਿਆ ਕਹਿਣੇ, ਕੁੜਤੇ ਬਣਾਓ, ਪਲਾਜੋ ਸੂਟ ਬਣਾਓ, ਬੋਟ ਸਲਵਾਰ ਸੂਟ ਬਣਾਓ, ਹਰ ਤਰ੍ਹਾਂ ਦਾ ਡਰੈਸ ਇਹਦੀ ਤੁਸੀਂ ਰੈਡੀ ਕਰ ਸਕਦੇ ਆ। ਕੋਟ ਸੈੱਟ ਵੀ ਇਹਦਾ ਬਣਿਆ ਵਾ ਬਹੁਤ ਵਧੀਆ ਲੱਗੂਗਾ, ਕਿਉਂਕਿ ਜੈਪੁਰੀ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਸੋਹਣੇ ਕਲਰ, ਇੰਨੇ ਪਿਆਰੇ ਆ ਨਾ, ਮਨ ਖੁਸ਼ ਹੁੰਦਾ ਜੀ ਦੇਖ ਕੇ। ਅਸੀਂ ਤਾਂ ਆਪਣੀਆਂ ਅੱਖਾਂ ਨਾਲ ਦੇਖਦੇ ਨਾ, ਐਂ ਦਿਲ ਕਰਦਾ ਵੀ ਇਹ ਵੀ ਸਟਿਚ ਕਰ ਲਓ, ਇਹ ਵੀ ਸਟਿਚ ਕਰ ਲਓ। ਬਹੁਤ ਹੀ ਪਿਆਰੇ ਪ੍ਰਿੰਟ ਹੈ ਜੀ, ਤੁਹਾਨੂੰ ਲੱਭਣ ਤੋਂ ਵੀ ਐਵੇਂ ਦੇ ਪ੍ਰਿੰਟ ਨਹੀਂ ਮਿਲਣੇ। ਚੈੱਕ ਕਰੀ ਜਾਓ ਜੀ। ਕਾਟਨ, ਚੜ੍ਹਦੀ ਗਰਮੀ, ਸੋਹਣੇ ਸੋਹਣੇ ਸੂਟ ਪਾਓ ਅਤੇ ਸੋਹਣੇ ਸੋਹਣੇ ਬਣੋ। ਪਹਿਲੀ ਗੱਲ ਤਾਂ ਜੀ, ਜੇ ਆਪਾਂ ਆਪਣੇ ਮਨ ਮਨ ਆਪਣਾ ਵੀ ਹਾਂ ਅਸੀਂ ਆਪਣੀ ਮਨਪਸੰਦ ਦਾ ਸੂਟ ਪਾਇਆ ਵਾ ਸਾਡਾ, ਚਾਹੇ ਉਹ ਸੂਟ ਦੋ ਸੌ ਦਾ ਏ, ਅਸੀਂ ਆਪਣੇ ਆਪ ਨੂੰ ਵੀ ਸੋਹਣਾ ਸੋਹਣਾ ਫੀਲ ਕਰਦੇ ਹਾਂ। ਕਈ ਵਾਰ ਹੁੰਦਾ ਕਿ ਇਹ ਸੂਟ ਸਾਡੇ ਪਸੰਦ ਨਹੀਂ, ਆਪਾਂ ਪਾ ਲੈਂਦੇ ਹਾਂ, ਪਰ ਉਹ ਉਹਦੇ ਨਾਲ ਆਪਾਂ ਨੂੰ ਅੰਦਰੋਂ ਨਹੀਂ ਲੱਗਦਾ ਵੀ ਅਸੀਂ ਅੱਜ ਸੋਹਣੇ ਲੱਗ ਰਹੇ ਹਾਂ। ਇਸ ਕਰਕੇ ਜੀ ਜਿਹੜਾ ਤੁਹਾਡੇ ਮਨ ਨੂੰ ਕਲਰ ਸੋਹਣਾ ਲੱਗਦਾ, ਬਸ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ, ਇੱਕ ਤੇ ਇੱਕ ਪ੍ਰਿੰਟ ਤੇ ਇੱਕ ਤੇ ਇੱਕ ਕਲਰ। ਜਿਹੜਾ ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ, ਪੂਰੀ ਸ਼ਰਟ, ਪੂਰੀ ਢਾਈ ਢਾਈ ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ, ਨਾ ਵੱਧ ਨਾ ਘੱਟ। ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦਾ ਕਿ ਬਾਟਮ ਦਾ ਕੱਪੜਾ ਸਾਨੂੰ ਤਿੰਨ ਮੀਟਰ ਚਾਹੀਦਾ ਜੀ। ਨਹੀਂ ਜੀ, ਢਾਈ ਮੀਟਰ ਦੀ ਬਹੁਤ ਸੋਹਣੀ ਬਾਟਮ ਬਣ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਬਹੁਤ ਹੀ ਹੈਵੀ ਸਲਵਾਰ ਦਾ ਵੀ ਕੋਈ ਫੈਸ਼ਨ ਨਹੀਂ ਹੈ, ਜ਼ਿਆਦਾਤਰ ਤਾਂ ਪਲਾਜੋ ਹੀ ਪਾਉਂਦੇ ਆ। ਚਲੋ ਜਿਵੇਂ ਸਾਡੀਆਂ ਮੰਮੀਆਂ ਨੇ ਪਾਉਣੇ ਹੁੰਦੇ ਆ, ਉਹਨਾਂ ਲਈ ਵੀ ਕਲਰ ਹੈਗੇ, ਉਹਨਾਂ ਲਈ ਵੀ ਇਹ ਸੂਟ ਬੈਸਟ ਹੈ। ਸਲਵਾਰ ਢਾਈ ਮੀਟਰ ਦੀ ਐਨ ਵਧੀਆ ਬਣ ਜਾਂਦੀ ਹੈ। ਦੇਖੋ ਜੀ, ਸਾਡਾ ਤਾਂ ਬੁਟੀਕ ਹੈ, ਅਸੀਂ ਖੁਦ ਬਣਾਉਂਦੇ ਹਾਂ। ਜਿਹੜਾ ਕੱਪੜੇ ਦਾ ਪਨਾ ਘੱਟ ਹੁੰਦਾ, ਉਹਦੀ ਸਲਵਾਰ ਨਹੀਂ ਵਧੀਆ ਬਣਦੀ, ਇਹਨਾਂ ਦਾ ਪਨਾ ਪੂਰਾ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਵਧੀਆ ਪਾਰਟੀ ਵੇਅਰ ਸੂਟ ਹੈ ਜੀ। ਇੰਨਾ ਵਧੀਆ ਮਹੇਸ਼ਵਰੀ ਸਿਲਕ ਦਾ ਤੁਹਾਨੂੰ ਸੂਟ ਮਿਲੂਗਾ ਜੀ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ। ਤੁਸੀਂ ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਆ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਦਾਂ ਸੌ ਨੜਿਨਵੇਂ। ਚੌਦਾਂ ਸੌ ਨੜਿਨਵੇਂ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਸੂਟ। ਜਿਵੇਂ ਹੁਣ ਨਾ ਥੋੜ੍ਹੀ ਸਰਦੀ ਜਿਹੀ ਹਟਣੀ ਆ, ਨਾਲ ਲੱਗਦੀ ਆਪਾਂ ਨੂੰ ਕੋਈ ਨਾ ਕੋਈ ਫੰਕਸ਼ਨ ਹੁੰਦਾ, ਉਹਦੇ ਵਿੱਚ ਤੁਸੀਂ ਇਹ ਰੈੱਡ ਕਲਰ ਪਾਇਓ, ਕਿਉਂਕਿ ਬਹੁਤ ਸੋਹਣਾ ਲੱਗਦਾ। ਥੋੜ੍ਹੀ ਗਰਮੀ, ਥੋੜ੍ਹੀ ਮਤਲਬ ਸਰਦੀ ਹੋਵੇ, ਉੱਥੇ ਐਵੇਂ ਦੇ ਡਾਰਕ ਡਾਰਕ ਕਲਰ ਪਾਏ ਵੇ ਬਹੁਤ ਸੋਹਣੇ ਲੱਗਦੇ ਆ। ਇਹ ਕਲਰ ਦੇਖੋ ਕਿੰਨਾ ਪਿਆਰਾ, ਨਾ ਤਾਂ ਇਹ ਪਿਆਜੀ ਆ, ਨਾ ਆਪਾਂ ਇਹਨੂੰ ਕੌਫੀ ਕਲਰ ਹੀ ਕਹਿ ਸਕਦੇ ਹਾਂ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ। ਅਗਲੇ ਸੂਟ ਪ੍ਰਿੰਟ ਆ ਗਏ ਜੀ। ਪ੍ਰਿੰਟ ਸੂਟ ਤਾਂ ਇੰਨੇ ਮਿਲਣਗੇ ਤੁਹਾਨੂੰ ਨਾ, ਜਿਹੜੀਆਂ ਮੇਰੀਆਂ ਭੈਣਾਂ ਪ੍ਰਿੰਟ ਸੂਟਾਂ ਦੀਆਂ ਸ਼ੌਕੀਨ ਆ, ਉਹ ਤਾਂ ਹਰ ਰੋਜ਼ ਵੀਡੀਓ ਦੇਖਿਆ ਕਰੋ ਜੀ। ਬਸ ਸਿਰਫ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਤੁਹਾਡਾ ਵੱਧ ਤੋਂ ਵੱਧ ਫਾਇਦਾ ਕਰਿਆ ਜਾਊਗਾ ਜੀ। ਇਹ ਸੂਟ ਦਾ ਪ੍ਰਾਈਸ ਸੁਣ ਲਓ ਜੀ। ਟੌਪ ਹੈਗਾ ਮਸਲੀਨ ਦਾ ਜੀ, ਡਿਜੀਟਲ ਪ੍ਰਿੰਟ ਮਸਲੀਨ ਕਾਟਨ ਦੀ ਤੁਹਾਨੂੰ ਬਾਟਮ ਮਿਲੂਗੀ, ਮਸਲੀਨ ਕਾਟਨ ਦਾ ਹੀ ਤੁਹਾਨੂੰ ਸ਼ਰਟ ਮਿਲੂਗੀ ਜੀ। ਸੂਟਾਂ ਦੇ ਰੇਟ ਸੁਣ ਲਓ ਜੀ। ਇੱਕ ਸੂਟ ਬਾਏ ਕਰੋਗੇ ਤਾਂ ਜੀ ਸਾਢੇ ਪੰਜ ਸੌ ਦਾ, ਦੋ ਸੂਟ ਬਾਏ ਕਰੋਗੇ ਤਾਂ ਨੌ ਸੌ ਦੇ। ਇਹਨਾਂ ਵਿੱਚੋਂ ਤੁਸੀਂ ਦੋ ਸੂਟ ਇਕੱਠੇ ਬਾਏ ਕਰੋਗੇ ਤਾਂ ਨੌ ਸੌ ਦੇ। ਪਤਾ ਕਿਆ, ਕਲਰ ਚੈੱਕ ਕਰ ਲਓ ਜੀ ਨਾਲ ਦੀ ਨਾਲ। ਦੇਖੋ ਜੀ, ਜਿਹੜਾ ਆਫਰ ਮੈਨੂੰ ਆਉਂਦੀ ਹੈ ਗਾਹਾਂ ਤੇ ਮੈਂ ਨਾਲ ਦੀ ਨਾਲ ਲਾ ਦਿੰਦੀ ਹਾਂ, ਕਿਉਂਕਿ ਮੈਨੂੰ ਇਹ ਨਹੀਂ ਹੈ ਵੀ ਮੇਰੇ ਮੈਂ ਇਹਦਾ ਇੱਦਾਂ ਵੇਚਦਾ, ਇੱਦਾਂ ਵੇਚਦਾ, ਨਹੀਂ ਜੀ। ਜੋ ਮੈਨੂੰ ਗਾਹਾਂ 'ਤੇ ਆਫਰ ਆਉਂਦੀ ਹੈ, ਮੈਂ ਨਾਲ ਦੀ ਨਾਲ ਤੁਹਾਨੂੰ ਆਫਰ ਦੇ ਦਿੰਦੀ ਹਾਂ ਜੀ। ਢਾਈ ਮੀਟਰ ਦੀ ਤੁਹਾਨੂੰ ਕਾਟਨ ਦੀ ਡਿਜੀਟਲ ਪ੍ਰਿੰਟ ਸ਼ਰਟ ਹੈ, ਗ੍ਰੇ ਕਲਰ ਦੀ, ਔਰੇਂਜ ਕਲਰ ਦੀ ਬਾਟਮ ਲਗਾਈ ਵੀ ਹੈ ਨਾਲ। ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਨੜਿਨਵੇਂ। ਅੱਠ ਸੌ ਨੜਿਨਵੇਂ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਪਿਓਰ ਕਾਟਨ, ਜਿਹਨੂੰ ਪਿਓਰ ਕਾਟਨ ਕਹਿੰਦੇ ਆ, ਜਿਹੜੀਆਂ ਮੇਰੀਆਂ ਭੈਣਾਂ ਪਿਓਰ ਕਾਟਨ ਪਾਉਂਦੀਆਂ ਉਹਨਾਂ ਨੂੰ ਪਤਾ ਵੀ ਪਿਓਰ ਕਾਟਨ ਕਿਆ ਚੀਜ਼ ਹੁੰਦੀ ਹੈ। ਕਾਟਨ ਦਾ ਸੂਟ ਤਾਂ ਜੀ ਚਾਰ ਸੌ ਦਾ ਵੀ ਮਿਲ ਜਾਂਦਾ, ਪੰਜ ਸੌ ਦਾ ਵੀ ਮਿਲ ਜਾਂਦਾ, ਪਰ ਉਹ ਦੋ ਧੋਆਂ ਤੇ ਬਾਅਦ ਤੁਹਾਡਾ ਐਨ ਡੱਲ। ਇਹ ਸੂਟ ਨੂੰ ਤੁਸੀਂ ਪੂਰਾ ਹੰਢਾਉਂਗੇ ਜੀ, ਚਾਹੇ ਪਹਿਲਾਂ ਬਾਹਰ ਅੰਦਰ ਨੂੰ ਪਾਇਓ, ਫਿਰ ਘਰ ਨੂੰ ਪਾਇਓ, ਇੰਨੀ ਪਿਆਰੀ ਕਾਟਨ ਹੈ, ਕੋਈ ਇਹਦੇ ਵਿੱਚ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਪਿਓਰ ਬਨਾਰਸੀ, ਢਾਈ ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ ਤੇ ਢਾਈ ਮੀਟਰ ਦੀ ਬਾਟਮ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਪੰਜਾਹ, ਗਿਆਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਉਹ WhatsApp number ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਭੇਜੀ ਜਾਓ ਤੇ ਆਪਣੇ ਸੂਟ ਬੁੱਕ ਕਰੀ ਜਾਓ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਬਨਾਰਸੀ ਸੂਟ ਹੈ ਜੀ। ਕਲਰ ਚੈੱਕ ਕਰੋ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਪੰਜਾਹ। ਗਿਆਰਾਂ ਸੌ ਪੰਜਾਹ ਵਿੱਚ ਅਸੀਂ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਵਿਦਆਊਟ ਸ਼ਿਪਿੰਗ। ਕੋਈ ਸ਼ਿਪਿੰਗ ਅਲੱਗ ਤੋਂ ਨਹੀਂ ਲਈ ਜਾਊਗੀ ਜੀ, ਫੋਰਨ ਦੀ ਸ਼ਿਪਿੰਗ ਲਈ ਜਾਊਗੀ, ਲੇਕਿਨ ਆਲ ਇੰਡੀਆ ਸ਼ਾਪਿੰਗ ਫ੍ਰੀ ਆ ਜੀ। ਤੁਸੀਂ ਕਿਤੇ ਵੀ ਪੈ ਬੈਠੇ ਆ, ਕਿਤੇ ਵੀ ਦਾ ਮਤਲਬ ਕਿਤੇ ਵੀ ਬੈਠੇ ਆ, ਸ਼ਿਪਿੰਗ ਬਿਲਕੁਲ ਫ੍ਰੀ, ਚਾਹੇ ਸਾਡੇ ਪੰਜਾਹ ਲੱਗਣ, ਚਾਹੇ ਸਾਡਾ ਸੌ ਲੱਗੇ, ਸੂਟ ਤੁਹਾਡੇ ਘਰ ਤੱਕ ਪਹੁੰਚੂਗਾ ਜੀ। ਤੁਸੀਂ ਟੈਨਸ਼ਨ ਫਰੀ ਹੋ ਕੇ ਆਪਣੇ ਸੂਟਾਂ ਦੀ ਪੇਮੈਂਟ ਪਾਓ ਤੇ ਆਪਣੇ ਸੂਟ ਸਿਲੈਕਟ ਕਰੋ ਜੀ। ਸੂਟਾਂ ਦੇ ਨਾਲ ਨਾਲ ਨਹੀਂ ਲੈਣਾ ਸੂਟ ਕੋਈ ਚੱਕਰ ਨਹੀਂ, ਪਰ ਮੇਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਰੋਜ਼ ਵੀਡੀਓ ਦੇਖਣੀ ਆ, ਦੱਬ ਕੇ ਸ਼ੇਅਰ ਕਰਨੀ ਆ।
ਕਿਉਂਕਿ ਦੇਖੋ ਅਸੀਂ ਵੀ ਰੋਜ਼ ਨਹੀਂ ਸਵਾਉਂਦੇ, ਮੈਂ ਨਹੀਂ ਕਹਿੰਦੀ ਆਪਾਂ ਰੋਜ਼ ਸਵਾਉਣਾ, ਨੀਡ ਹੈ ਤਾਂ ਲਓ, ਨਹੀਂ ਕੋਈ ਚੱਕਰ ਨਹੀਂ ਜੀ। ਤੁਸੀਂ ਵੀਡੀਓ ਦੇਖੋ ਤੇ ਵੀਡੀਓ ਨੂੰ ਸ਼ੇਅਰ ਕਰੋ ਤੇ ਸੂਟਾਂ ਦੇ ਵਧੀਆ ਵਧੀਆ ਡਿਜ਼ਾਈਨ ਦੇਖੋ। ਤੁਹਾਨੂੰ ਫੈਸ਼ਨ ਦਾ ਪਤਾ ਹੋਣਾ ਚਾਹੀਦਾ। ਅਚਾਨਚੱਕ ਕੋਈ ਫੰਕਸ਼ਨ ਆ ਜਾਵੇ, ਤੁਹਾਨੂੰ ਬਾਜ਼ਾਰ 'ਚ ਜਾ ਕੇ ਇੱਦਾਂ ਨਾ ਲੱਗੇ ਕਿ ਤੁਸੀਂ ਬਿਲਕੁਲ ਅਣਜਾਣ ਜੇ ਆ। ਵੀਡੀਓ ਦੇਖਣ ਨਾਲ ਤੁਹਾਨੂੰ ਸੂਟਾਂ ਦੇ ਫੈਸ਼ਨ ਦਾ ਵੀ ਪਤਾ ਲੱਗੂਗਾ ਵੀ ਅੱਜ ਕੱਲ੍ਹ ਟਰੈਂਡ ਵਿੱਚ ਕਿਆ ਚੱਲ ਰਿਹਾ। ਠੀਕ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਸਟੀਚਿੰਗ ਦੀ ਵੀਡੀਓ ਦੇਖਣੀ ਚਾਹੁੰਦੀਆਂ, ਜ਼ਰੂਰ ਕਮੈਂਟ ਕਰਿਓ, ਕਿਉਂਕਿ ਸਾਡੀ ਬੁਟੀਕ ਹੈ ਜੀ, ਅਸੀਂ ਤੁਹਾਨੂੰ ਸਟੀਚਿੰਗ ਦੀ ਵੀਡੀਓ ਜ਼ਰੂਰ ਦਿਆ ਕਰੂੰਗੇ ਜੀ। ਕਟਿੰਗ ਦੀ ਕਟਿੰਗ ਦੀ ਸਟੀਚਿੰਗ ਦੀ, ਕਿੱਦਾਂ ਸਾਡੀ ਬੁਟੀਕ 'ਤੇ ਕਿਹੜੇ ਕਿਹੜੇ ਸੂਟ ਤਿਆਰ ਹੁੰਦੇ ਆ। ਤੁਸੀਂ ਸਾਡੇ ਤੋਂ ਸੂਟ ਵੀ ਰੈਡੀ ਕਰਵਾ ਸਕਦੇ ਆ ਜੀ। ਠੀਕ ਹੈ, ਤੁਸੀਂ ਆਪਣਾ ਸਟੱਫ ਭੇਜ ਦਿਓ, ਆਪਣਾ ਸੂਟ ਭੇਜ ਦਿਓ, ਸਾਡੇ ਸਾਡੇ ਐਡਰੈਸ 'ਤੇ ਪਾਰਸਲ ਕਰ ਦਿਓ, ਅਸੀਂ ਤੁਹਾਨੂੰ ਸੂਟ ਸਟਿਚ ਕਰਕੇ, ਕੋਈ ਸ਼ਿਪਿੰਗ ਨਹੀਂ ਲੈਣੀ ਤੁਹਾਤੋਂ, ਜੋ ਸਟੀਚਿੰਗ ਹੈ ਉਹ ਲੈ ਕੇ ਤੁਹਾਡਾ ਸੂਟ ਤੁਹਾਡੇ ਘਰ ਤੱਕ ਪਹੁੰਚਾ ਦੇਣਾ ਜੀ। ਜ਼ਰੂਰ ਇਸ ਨੂੰ ਵੀ ਰਿਸਪੋਂਸ ਦਿਓ ਜੀ। ਅਗਲੇ ਸੂਟ ਚੈੱਕ ਕਰੋ ਜੀ। ਪਿਓਰ ਪਸ਼ਮੀਨਾ ਦਾ ਆਲ ਓਵਰ ਦਾ ਪੰਜ ਮੀਟਰ ਤੁਹਾਨੂੰ ਸੂਟ ਮਿਲੂਗਾ, ਢਾਈ ਮੀਟਰ ਦੀ ਤੁਹਾਨੂੰ ਸ਼ਾਲ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ, ਆਫ 'ਚ ਕੱਢਿਆ ਸੂਟ ਹੈ ਜੀ ਇਹ। ਇਹ ਅਸੀਂ ਬਾਰਾਂ ਬਾਰਾਂ ਸੌ ਦੇ, ਤੇਰਾਂ ਤੇਰਾਂ ਸੌ ਦੇ ਸੂਟ ਵੇਚੇ ਆ, ਹੁਣ ਦਾ ਰੇਟ ਹੈਗਾ ਜੀ ਓਨਲੀ ਅੱਠ ਸੌ ਨੜਿਨਵੇਂ। ਜ਼ਰੂਰ ਇਹ ਸੂਟ ਲਿਓ। ਜਿਹੜੀਆਂ ਮੇਰੀਆਂ ਭੈਣਾਂ ਪ੍ਰਿੰਟ ਸੂਟ ਪਾਉਂਦੀਆਂ ਨਾ, ਤਾਂ ਪਸ਼ਮੀਨਾ ਦੇਖ ਕੇ ਤੁਸੀਂ ਹੈਰਾਨ ਰਹਿ ਜੂਗੇ। ਕੋਈ ਪਸ਼ਮੀਨੇ 'ਤੇ ਲੂੰ ਨਹੀਂ ਆਉਣਾ। ਅਸੀਂ ਘਰ ਵਿੱਚ ਇਹ ਸੂਟ ਹੰਢਾਏ ਆ ਜੀ, ਬਹੁਤ ਹੀ ਵਧੀਆ ਪਸ਼ਮੀਨਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਨੜਿਨਵੇਂ। ਅੱਠ ਸੌ ਨੜਿਨਵੇਂ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਸੂਟ ਮਿਲੂਗਾ ਜੀ, ਬਹੁਤ ਜ਼ਿਆਦਾ ਸੋਹਣਾ ਸੂਟ। ਸੂਟਾਂ ਦੇ ਕਿਆ ਕਹਿਣੇ, ਪੰਜ ਮੀਟਰ ਦੀ ਕੱਟ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ, ਡਿਜੀਟਲ ਪ੍ਰਿੰਟ ਹੈ, ਚਨੌਨ ਦਾ ਸੂਟ ਹੈ ਜੀ, ਜਿਹੜਾ ਕਿ ਅੱਜ ਕੱਲ੍ਹ ਬਹੁਤ ਟਰੈਂਡ 'ਚ ਹੈ ਜੀ, ਬਹੁਤ ਟਰੈਂਡ 'ਚ ਹੈ ਜੀ। ਬਹੁਤ ਸੋਹਣਾ ਨਾਲ ਦੁਪੱਟਾ ਹੈ ਜੀ, ਚੈੱਕ ਕਰੋ, ਤੇ ਨਾਲ ਤੁਹਾਨੂੰ ਬਾਟਮ ਮਿਲੂਗੀ ਜੀ, ਬਹੁਤ ਪਿਆਰੀ ਟੌਪ ਤੇ ਬਾਟਮ, ਬਹੁਤ ਹੀ ਪਿਆਰਾ ਸੋਹਣਾ ਤੁਹਾਨੂੰ ਨਾਲ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਬਾਰਾਂ ਸੌ ਸੱਠ। ਬਾਰਾਂ ਸੌ ਸੱਠ ਵਿੱਚ ਤੁਹਾਨੂੰ ਬਹੁਤ ਪਿਆਰਾ ਸੂਟ ਮਿਲੂਗਾ ਜੀ। ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ, ਢਾਈ ਮੀਟਰ ਦਾ ਦੁਪੱਟਾ, ਢਾਈ ਮੀਟਰ ਦੀ ਸ਼ਰਟ ਤੇ ਢਾਈ ਮੀਟਰ ਦੀ ਬਾਟਮ। ਸੂਟ ਸਟੱਫ ਹੈਗਾ ਜੀ ਚਨੌਨ, ਚਨੌਨ ਸਟੱਫ ਹੈ ਜੀ। ਬਹੁਤ ਪਿਆਰਾ ਸਟੱਫ ਹੁੰਦਾ ਜੀ ਇਹ, ਬਹੁਤ ਸੋਹਣਾ, ਕਿਉਂਕਿ ਕਈ ਮੇਰੀਆਂ ਭੈਣਾਂ ਸਾਤੋਂ ਸੂਟ ਬਾਏ ਕਰਕੇ ਸਾਨੂੰ ਸਟੀਚਿੰਗ ਲਈ ਦੇ ਦਿੰਦੀਆਂ। ਜਦੋਂ ਮੈਂ ਉਹਨਾਂ ਦੇ ਵੇਅਰ ਕਰੇ ਵੇ ਦੇਖੇ ਨਾ ਸੂਟ, ਬਹੁਤ ਪਿਆਰੇ ਲੱਗਦੇ ਹੁੰਦੇ ਆ। ਜਿਹੜੇ ਸੂਟ ਸਾਨੂੰ ਮਤਲਬ ਅੱਖਾਂ ਨੂੰ ਪਿਆਰੇ ਲੱਗਦੇ ਆ। ਦੇਖੋ ਜੀ, ਮੇਰਾ ਤਾਂ ਕੰਮ ਹੈ, ਮੇਰੇ ਸੂਟ ਤੁਸੀਂ ਨਹੀਂ ਕਿਸੇ ਹੋਰ ਨੇ ਲੈ ਲੈਣਾ, ਜਿਹਦੀ ਜਿਹਦੀ ਚੋਇਸ ਆ ਉਹਨੇ ਲੈ ਲੈਣਾ। ਪਰ ਮੇਰਾ ਤੁਹਾਨੂੰ ਦੱਸਣ ਦਾ ਮਤਲਬ ਇਹ ਹੁੰਦਾ ਕਿ ਇਹ ਸੂਟ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ ਜੀ। ਕਿਆ ਕਹਿਣੇ, ਬੰਦੇ ਦੀ ਪਰਸਨੈਲਿਟੀ ਹੀ ਚੇਂਜ ਹੋ ਜਾਂਦੀ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰੇ, ਤੁਹਾਨੂੰ ਢਾਈ ਢਾਈ ਮੀਟਰ ਦੀ ਕੱਟ ਮਿਲੂਗੀ ਜੀ। ਬਹੁਤ ਜ਼ਿਆਦਾ ਸੋਹਣਾ ਸੂਟ, ਟੌਪ ਮੋਟ ਵਿਸਕੋਸ ਚਨੌਨ ਕੱਪੜਾ ਹੈ ਜੀ, ਪਾਰਟੀ ਵੇਅਰ ਕੱਪੜਾ ਹੈ। ਸਰਾਰਾ ਬਣਾਓ, ਗਰਾਰਾ ਬਣਾਓ, ਕੁਛ ਵੀ ਬਣਾਓ ਜੀ, ਸੂਟ ਬਣ ਕੇ ਬਹੁਤ ਸੋਹਣਾ ਰੈਡੀ ਹੋਣਾ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਗਿਆਰਾਂ ਸੌ ਅਠਤਾਲੀ।
ਗਿਆਰਾਂ ਸੌ ਅਠਤਾਲੀ ਵਿੱਚ ਅਸੀਂ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਸੂਟ ਦੇਣਾ ਜੀ, ਗਿਆਰਾਂ ਸੌ ਅਠਤਾਲੀ ਵਿਦ ਸ਼ਿਪਿੰਗ। ਕੋਈ ਸ਼ਿਪਿੰਗ ਤੁਹਾਡੇ ਤੋਂ ਅਲੱਗ ਤੋਂ ਨਹੀਂ ਲਈ ਜਾਊਗੀ। ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਸਾਡੀ ਨਵੀਂ ਦੇਖ ਰਹੀਆਂ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਸੂਟ ਬਹੁਤ ਹੀ ਪਿਆਰੇ ਆ। ਤੁਸੀਂ ਇਹਦਾ ਸਰਾਰਾ ਬਣਾਓ, ਸ਼ਾਰਟ ਕੁੜਤੀ ਬਣਾ ਕੇ ਹੈਵੀ ਸਲਵਾਰ ਬਣਾਓ, ਜਿੱਦਾਂ ਤੁਹਾਡਾ ਮਨ ਹੈ ਉੱਦਾਂ ਬਣਾਓ ਜੀ। ਢਾਈ ਢਾਈ ਮੀਟਰ ਦੀ ਕੱਟ ਮਿਲੂਗੀ ਜੀ। ਗਿਆਰਾਂ ਸੌ ਅਠਤਾਲੀ ਸੂਟ ਦਾ ਪ੍ਰਾਈਜ਼ ਹੈ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਪਿਆਰੇ ਸੂਟ ਹੈਗੇ ਜੀ ਜੋਰਜੱਟ ਦੇ। ਜੋਰਜੱਟ ਦੀ ਉਹ ਬਾਟਮ ਮਿਲੂਗੀ, ਜੋਰਜੱਟ ਦਾ ਹੀ ਤੁਹਾਨੂੰ ਬਹੁਤ ਵਧੀਆ ਪਲੇਨ ਜੋਰਜੱਟ ਦੀ ਬਾਟਮ ਮਿਲੂਗੀ, ਸ਼ਿਫੋਨ ਡਿਜੀਟਲ ਪ੍ਰਿੰਟ ਤੁਹਾਨੂੰ ਦੁਪੱਟਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਬਾਰਾਂ ਸੌ ਪੰਜਾਹ। ਬਾਰਾਂ ਸੌ ਪੰਜਾਹ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਸੂਟ ਮਿਲੂਗਾ ਜੀ। ਬਾਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ। ਸੂਟ ਦੀ ਲੁੱਕ ਤੁਸੀਂ ਨਾ ਚਾਹੇ ਪ੍ਰੋਗਰਾਮ 'ਚ ਪਾ ਲਿਓ ਜੀ ਇੱਕ ਵਾਰ ਮੰਨ ਕੇ, ਇੰਨੀ ਸੋਹਣਾ ਪ੍ਰਿੰਟ ਹੈ ਜੀ, ਇੰਨਾ ਸੋਹਣਾ ਨਾਲ ਲਖਨਊ ਚਿਕਨ ਦਾ ਵਰਕ ਹੋਇਆ ਵਾ ਜੀ। ਜਿਹੜਾ ਆਹ ਸੂਟ ਅਸੀਂ ਹੁਣ ਤੁਹਾਨੂੰ ਬਾਰਾਂ ਸੌ ਪੰਜਾਹ ਵਿੱਚ ਦੇ ਰਹੇ ਹਾਂ ਨਾ, ਇਹ ਸੂਟ ਹੀ ਅਸੀਂ ਅੱਜ ਤੋਂ ਤਿੰਨ ਮਹੀਨੇ ਪਹਿਲਾਂ, ਤੁਸੀਂ ਯਕੀਨ ਨਹੀਂ ਕਰੋਗੇ ਜੇ ਮੈਂ ਤੁਹਾਨੂੰ ਦੱਸਤਾ, ਪਰ ਚਲੋ ਮੇਰਾ ਕੰਮ ਹੈ ਜੀ, ਜਦ ਸਾਡੇ ਅੱਗੇ ਤੋਂ ਸਾਨੂੰ ਆਫ ਲੱਗ ਕੇ ਆਉਂਦੀ, ਅਸੀਂ ਨਾਲ ਦੀ ਨਾਲ ਤੁਹਾਨੂੰ ਆਫ ਲਾ ਦਿੰਦੇ ਹਾਂ, ਕਿਉਂਕਿ ਮੈਂ ਇਹ ਕਹਿੰਦੀ ਹਾਂ ਵੀ ਬਸ ਜਿੰਨਾ ਕੁ ਖਾਣਾ ਬਸ ਉਹ ਆਪਣੀ ਹੱਕ ਦਾ ਹੀ ਖਾਈਏ। ਕੋਈ ਰੱਬ ਵੀ ਇਹ ਨਹੀਂ ਵੀ ਜੇ ਤੁਹਾਨੂੰ ਨਹੀਂ ਪਤਾ ਇਹ ਚੀਜ਼ ਦਾ, ਮੈਂ ਚਾਰ ਮਹੀਨੇ ਪਹਿਲਾਂ ਉਹੀ ਸਟੋਕ ਕਿੰਨੇ ਦਾ ਵੇਚਿਆ ਹੈ ਨਾ। ਇਹ ਨਹੀਂ, ਜਿੰਨਾ ਕੁ ਮੈਂ ਖਾਣਾ ਆਪਣੇ ਹੱਕ ਸੱਚ ਦਾ ਉਨਾ ਕੁ ਖਾਣਾ ਜੀ। ਹੁਣ ਇਹ ਸੂਟ ਹੈਗਾ ਜੀ ਓਨਲੀ ਬਾਰਾਂ ਸੌ ਪੰਜਾਹ ਦਾ। ਤੁਸੀਂ ਕਿਤੇ ਵੀ ਬੈਠੇ ਆ ਸਾਤੋਂ ਸੂਟ ਬਾਏ ਕਰੋ। ਸੂਟ ਦੀ ਲੁੱਕ ਬਹੁਤ ਪਿਆਰੀ ਹੈ ਜੀ, ਤੁਸੀਂ ਹੈਰਾਨ ਰਹਿ ਜਾਓਗੇ ਜਦ ਸੂਟ ਤੁਹਾਡੇ ਕੋਲ ਪਹੁੰਚੂਗਾ ਜੀ। ਸਾਢੇ ਬਾਰਾਂ ਸੌ 'ਚ ਤੁਹਾਨੂੰ ਇੰਨਾ ਪਿਆਰਾ ਸੂਟ ਮਿਲ ਰਿਹਾ ਜੀ, ਡਿਜੀਟਲ ਪ੍ਰਿੰਟ ਨਾਲ ਦੁਪੱਟਾ ਹੈ ਜੀ, ਕੱਪੜਿਆ ਸਟੱਫ ਹੈਗਾ ਜੀ ਜੋਰਜੱਟ, ਜੋਰਜੱਟ ਸ਼ਿਫੋਨ ਦਾ ਨਾਲ ਦੁਪੱਟਾ ਲਾਇਆ ਹੋਇਆ ਜੀ, ਡਿਜੀਟਲ ਪ੍ਰਿੰਟ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਬਾਰਾਂ ਸੌ ਪੰਜਾਹ with shipping. Thank you so much video ਨੂੰ ਇੰਨਾ ਪਿਆਰ ਦੇਣ ਲਈ। ਇੱਦਾਂ ਹੀ ਵੀਡੀਓ ਨੂੰ ਪਿਆਰ।